ਜਦੋਂ ਅਸੀਂ ਬਿਆਨ ਦੇਣ ਨੂੰ ਤਿਆਰ ਨਾ ਬਣਾਓ, ਕਿਸੇ ਦੀ ਕੋਈ ਇੱਜ਼ਤ ਨਾਲ ਖਿਲਵਾੜ ਨਹੀਂ ਕਰੀਦਾ ਹੁੰਦਾ, ਸਮਝੀਦਾ ਹੁੰਦਾ ਗੱਲ ਨੂੰ, ਠੀਕ ਹੈ ਨਾ? ਏਦਾਂ ਭਾਜੀ ਨਾ ਕਰੋ।
ਆ ਜਾਓ, ਚੱਲ ਜਾ ਉਹਨੂੰ ਮੁੰਡੇ ਨੂੰ ਵੀ ਲੈ ਆ, ਮੈਂ ਕਿ ਤੇਰੇ ਹੱਥ
12-12 ਸਾਲਾਂ ਦੀਆਂ ਭੱਜ ਜਾਂਦੀਆਂ ਤਾਂ ਕੀ ਕਰ ਲੈਂਦੇ? ਹਾਂ, ਤੁਸੀਂ ਆਪ ਸਮਝਦਾਰ ਹੈ ਕਿ ਤੁਹਾਨੂੰ ਅਸੀਂ ਆਪਣਾ ਤਕਲੀਫ ਸੁਣਾਉਂਦੇ, ਸਾਡਾ ਸਾਰਾ ਮਹੱਲਾ ਗਵਾਹੀ ਦਊਗਾ ਕਿ ਸਾਡਾ।
ਮੇਰਾ ਨਾਮ ਸੁਰਿੰਦਰ ਕੌਰ ਹੈ।
ਸੁਰਿੰਦਰ ਜੀ, ਕੀ ਕਰਨ ਜਾ ਰਹੇ ਸੀ ਅੱਜ ਜਿਹੜਾ
ਮੇਰੇ ਪਿਓ ਦਾ ਨਾਮ ਰਤਨ ਸਿੰਘ, ਇੱਕੋ ਮਿੰਟ, ਮੇਰੇ ਪਿਓ ਦਾ ਨਾਮ ਰਤਨ ਸਿੰਘ ਸੀ, ਜਿਹਦੇ ਨਾਲ ਸ਼ਾਦੀ ਹੋਣ ਜਾ ਰਹੀ ਉਹ ਮੇਰੀ ਸਕੀ ਭਤੀਜੀ ਸੀ।
ਅੱਛਾ ਜੀ।
ਠੀਕ ਹੈ, ਮੇਰਾ ਬੇਟਾ ਬਿਮਾਰ ਸੀ, ਮੇਰੀ ਭਤੀਜੀ ਨੂੰ ਉਹਦੇ ਨਾਲ ਕੋਈ ਲਗਾਅ ਸੀ, ਉਹਨੇ ਆਪਣੀ ਮਰਜ਼ੀ ਨਾਲ ਕਿਹਾ ਵੀ ਮੈਂ ਸ਼ਾਦੀ ਕਰਨੀ ਆ।
ਕਿੰਨੀ ਉਮਰ ਸੀ ਭਤੀਜੀ ਦੀ?
ਭਤੀਜੀ ਨੂੰ 16ਵਾਂ ਸਾਲ ਹੈ।
16ਵਾਂ ਸਾਲ ਲੱਗਣਾ ਜੀ ਕਿ ਲੱਗ ਗਿਆ?
ਹਾਂਜੀ, ਹਾਂਜੀ।
2008 ਦਾ। ਦੋ ਲੱਗ ਗਿਆ ਕਿ ਲੱਗਣਾ?
ਹਾਂਜੀ ਬਾਜੀ, ਆ ਫਰਵਰੀ ਦੇ ਮਹੀਨੇ ਲੱਗ।
ਅੱਛਾ, ਲੱਗਦਾ ਕਿ ਅਸੀਂ ਗਲਤ ਕਰਨ ਜਾ ਰਹੇ ਸੀ?
ਹਾਂ, ਗਲਤ ਕਰਨ ਜਾ ਰਹੇ ਸੀ, ਪਰ ਹੁਣ ਐਸਾ ਨਹੀਂ ਕਰ, ਕੁਝ ਨਹੀਂ ਕਰਾਂਗੇ।
ਮੈਡਮ, ਕਿੰਨੇ ਚਿਰ ਤੋਂ ਤੁਹਾਡੇ ਕੋਲ ਲੜਕੀ ਰਹਿ ਰਹੀ?
ਮੇਰੇ ਕੋਲ ਭਾਜੀ ਹੋ ਗਿਆ ਉਹਨੂੰ 10 ਮਹੀਨੇ ਹੋ ਗਏ।
ਅੱਛਾ, ਮੌਕੇ ਤੇ ਤੁਹਾਡੇ ਕੋਲ ਪਹੁੰਚੇ ਆ, ਲੱਗਦਾ ਕਿ ਜੇਕਰ ਕੋਈ ਨਾ ਪਹੁੰਚਦਾ ਤੁਸੀਂ ਵਿਆਹ ਕਰ ਦੇਣਾ ਸੀ ਲੜਕੀ ਦਾ?
10 ਮਹੀਨੇ ਹੋ ਗਏ।
ਆਪਾਂ ਤਿਆਰੀ 'ਚ ਸੀ ਤੇ ਉਹਦੀ ਜ਼ਿੰਦਗੀ ਲੜਕੀ ਦੀ ਖਰਾਬ ਹੋਈ ਨਹੀਂ ਸੀ?
ਚਲੋ ਭਾਈ। ਹਾਂ, ਚਲੋ ਮੀਡੀਆ ਨੇ ਬਚਾ ਲਿਆ ਭਾਜੀ।
ਨਹੀਂ, ਮੀਡੀਆ ਨੇ ਨਹੀਂ ਬਚਾਇਆ ਜੀ, ਇੱਕ ਐਨਜੀਓ ਜਿਹੜੀ ਲਾਗੇ ਖੜੇ ਨੇ ਉਹਨਾਂ ਨੇ ਬਚਾਇਆ, ਉਹਨਾਂ ਦਾ ਨਾਮ।
ਹਾਂ, ਚਲੋ ਠੀਕ।
ਮੀਡੀਆ ਨੇ ਤੇ ਸਾਰੇ ਨੇ ਬੁਲਾਇਆ, ਮੀਡੀਆ ਨੇ ਨਹੀਂ ਬਚਾਇਆ, ਮੀਡੀਆ ਨੇ ਬੁਲਾਇਆ ਵਾ। ਹਾਂ।
ਲੜਕੇ ਦੀ ਉਮਰ ਕਿੰਨੀ ਹੈਗੀ ਸੀ?
ਲੜਕੇ ਦੀ ਉਮਰ ਭਾਈ 19।
ਅੱਛਾ, ਲੜਕੇ ਨੂੰ ਹੋਇਆ ਕੀ ਸੀ ਜੀ? ਉੱਠ ਨਹੀਂ ਸਕਦਾ ਮੰਜੇ ਤੋਂ?
ਉਹਨਾਂ ਨੂੰ ਨਹੀਂ ਉੱਠ ਸਕਦਾ ਭਾਈ, ਯੰਗ ਮੈਨ ਸੀਗਾ ਤੇ ਸੱਟ ਲੱਗੀ ਇੱਥੇ ਬ੍ਰੇਨ ਤੇ।
ਅੱਛਾ।
ਹਾਂ, ਉਹਦੀਆਂ ਜੋ ਵੀ ਮਤਲਬ ਕਿ 19 ਮਾਰਚ ਦਾ ਉਹ ਤੋਂ ਬਾਅਦ ਇੱਥੇ 2 ਮਹੀਨੇ ਕੇ ਸਾਡਾ ਕੇਸ ਵੀ ਰਿਹਾ ਵਾ, ਅਪ੍ਰੈਲ ਮਹੀਨੇ ਚ ਉਹਨੂੰ ਸੱਟ ਲੱਗੀ 2 ਅਪ੍ਰੈਲ ਨੂੰ।
ਨਹੀਂ, ਮੰਜੇ ਤੋਂ ਉੱਠ ਕੇ ਚੱਲ ਕੇ ਆ ਸਕਦਾ, ਥਾਣੇ ਆਏਗਾ ਫਿਰ?
ਨਹੀਂ, ਥਾਣੇ ਨੇ ਉਹਨੂੰ ਫੜ ਕੇ ਲਿਆਉਣਾ ਪੈਂਦਾ ਭਾਈ।
ਫਿਰ ਇਹ ਗੱਲ ਕਹੋ ਨਾ, ਫਿਰ ਆ ਕੇ ਕਿੰਨੇ ਵਜੇ ਚੱਲਦਾ?
ਫਿਜ਼ੀਕਲ ਫਿਜ਼ੀਕਲ ਤੌਰ ਤੇ ਤੁਸੀਂ ਮੰਨਦੇ ਹੋ ਨਾ ਪ੍ਰੋਪਰ ਠੀਕ ਨਹੀਂ ਹੈ?
ਮੈਡੀਸਿਨ ਵੱਲ ਚੱਲਦੇ ਆ, ਹਾਂਜੀ। ਹਾਂਜੀ।
ਤਾਂ ਫਿਰ ਵੀ ਤੁਸੀਂ ਲੜਕੀ ਸ਼ਾਦੀ ਕਰ ਰਹੇ ਸੀ?
ਚਲੋ ਭਾਈ।
ਚਲੋ ਆਪਾਂ ਗਲਤੀ ਮੰਨਦੇ ਹਾਂ ਜੀ।
ਹਾਂਜੀ।
ਪੁਲਿਸ ਅਧਿਕਾਰੀਆਂ ਨੇ ਫਿਲਹਾਲ ਤੁਹਾਨੂੰ ਕੀ ਕਿਹਾ?
ਕੁਛ ਨੀ, ਉਹ ਕਹਿੰਦੇ ਕਿ ਸ਼ਾਦੀ ਤੁਸੀਂ ਨਹੀਂ ਕਰਨੀ, ਮੈਂ ਕਿਹਾ ਆਪਾਂ ਨਹੀਂ ਕਰਨੀ, ਗਲਤੀ ਹੋ ਗਈ ਸਾਡੇ ਕੋਲ ਬਸ।
ਜੀ।
ਕੁੜੀ ਦਾ ਵਿਆਹ ਹੋ ਚੱਲਿਆ।
ਉਹ ਸਰ, ਉਹ ਹੋ ਗਿਆ, ਰੁਕ ਗਿਆ ਸਰ।
ਕੀ ਟੋਟਲ ਮੈਟਰ ਦੱਸ ਦਿਓ ਕੀ ਹੈਗਾ ਜੀ?
ਉਹ 14 ਸਾਲਾਂ ਦਾ ਰਿਸ਼ਤੇਦਾਰ ਨੇ ਕਰਨ ਲੱਗੇ ਸੀ ਆਪ ਚ, ਭੂਆ ਮਾਮੇ ਦੇ ਮੁੰਡਾ ਸੀਗਾ ਤੇ ਉਹ ਹੁਣ ਨਹੀਂ ਹੋਇਆ ਸਰ, ਉਹ ਰੁਕ ਗਿਆ ਜੀ। ਆਏ ਐਨਜੀਓ ਆਪਣੇ ਡੀਸੀ ਦਫ਼ਤਰੋਂ, ਐਨਜੀਓ ਵਾਲੇ ਸਰਕਾਰੀ, ਉਹਨਾਂ ਨੇ ਲਿਖਾ ਰਖੂ ਲਿਆ ਉਹਨਾਂ ਦਾ।
ਸਰ, ਤੁਸੀਂ ਮੌਕੇ ਤੇ ਗਏ ਸੀ, ਕਿੰਨੇ ਸਾਲ ਦੀ ਕੁੜੀ ਦੇ ਪ੍ਰੂਫ?
ਕੁੜੀ ਹੈਗੀ, ਪ੍ਰੂਫ ਮਿਲੇ ਨਹੀਂ। ਕੁੜੀ ਜਿਹੜੀ ਹੈ ਸਰ, ਉਹ 15 16 ਸਾਲਾਂ ਦੀ ਹੈ, ਮੁੰਡਾ 15, ਮੁੰਡਾ ਜਿਹੜਾ 20 ਕੁ ਸਾਲਾਂ ਦਾ, ਮੁੰਡਾ ਹੈਂਡੀਕੈਪਡ ਆ, ਉਹ ਚੱਲਣ ਫਿਰਨ ਜੋਗਾ, ਉਤਨਾ ਭੂਆ ਮਾਮੇ ਦੀ ਕੁੜੀ ਬੱਚੇ ਆ।
ਰਿਸ਼ਤੇਦਾਰੀ 'ਚ ਹੀ ਵਿਆਹ ਕਰ ਰਹੇ?
ਹਾਂਜੀ, ਆਪਸ ਵਿੱਚ ਹੀ ਕਰਾ ਰਹੇ। ਭੂਆ ਕੁੜੀ ਦੀ, ਜਿਹੜਾ ਮੁੰਡਾ ਦੀ ਮਾਂ ਹੈ, ਉਹ ਭੂਆ ਲੱਗਦੀ ਕੁੜੀ ਦੀ। ਹਾਂਜੀ।
ਸਰ, ਤੁਸੀਂ ਮੌਕੇ ਤੇ ਗਏ, ਮੁੰਡੇ ਦੀ ਕੀ ਹਾਲਤ ਵੇਖੀ?
ਮੁੰਡਾ ਬਿਲਕੁਲ ਅਪਾਹਜ ਹੈ ਜੀ।
ਤੇ ਫਿਰ ਉਹਦੇ ਬਾਅਦ ਘੋੜੀ ਵੀ ਕੀਤੀ ਗਈ, ਗੱਡੀ ਵੀ ਤਿਆਰ ਕਰਾਈ ਗਈ ਸੀ।
ਉਹ ਤੇ ਚਾਵਾਂ ਨੂੰ ਕੀਤੀ ਸੀ ਉਹਨਾਂ ਦੇ, ਉਹ ਚਾਅ ਵਿੱਚ ਹੀ ਰਹਿ ਗਏ ਸਰ ਹੁਣ।
ਤੇ ਲੱਗਦਾ ਨਹੀਂ ਵੀ ਇਹ ਭੈਣ ਭਰਾਵਾਂ ਦਾ ਵਿਆਹ ਹੋ ਚੱਲਿਆ ਸੀ ਇਹ?
ਉਹ ਰੋਕਤਾ ਐਨਜੀਓ ਨੇ ਆਣ ਕੇ ਸਰ।
ਤੇ ਸਰ, ਕੀ ਕਾਰਵਾਈ ਮਹੀਨੇ ਪਹਿਲੇ ਵੀ ਇੱਕ ਕੁੜੀ ਦਾ ਵਿਆਹ ਕੀਤਾ ਸੀ?
ਕਾਰਵਾਈ ਐਨਜੀਓ ਲੈ ਗਈ ਜੀ ਉਹਨਾਂ ਦੀ, ਆਣ ਕੇ ਉਹਨਾਂ ਨੂੰ ਪੁੱਛ ਪਾਛ ਕੇ ਲੈ ਲਿਆ।
ਜਦੋਂ ਅਸੀਂ ਬਿਆਨ ਦੇਣ ਨੂੰ ਤਿਆਰ ਨਾ ਬਣਾਓ, ਕਿਸੇ ਦੀ ਕੋਈ ਇੱਜ਼ਤ ਨਾਲ ਖਿਲਵਾੜ ਨਹੀਂ ਕਰੀਦਾ ਹੁੰਦਾ, ਸਮਝੀਦਾ ਹੁੰਦਾ ਗੱਲ ਨੂੰ, ਠੀਕ ਹੈ ਨਾ? ਏਦਾਂ ਭਾਜੀ ਨਾ ਕਰੋ।
ਆ ਜਾਓ, ਚੱਲ ਜਾ।
12-12 ਸਾਲਾਂ ਦੀਆਂ ਭੱਜ ਜਾਂਦੀਆਂ ਤਾਂ ਕੀ ਕਰ ਲੈਂਦੇ? ਹਾਂ, ਤੁਸੀਂ ਆਪ ਸਮਝਦਾਰ ਹੈਗਾ, ਤੁਹਾਨੂੰ ਅਸੀਂ ਆਪਣਾ ਤਕਲੀਫ ਸੁਣਾਉਂਦੇ, ਸਾਡਾ ਸਾਰਾ ਮਹੱਲਾ ਗਵਾਹੀ ਦਊਗਾ ਕਿ ਸਾਡਾ।
ਨਾਮ ਕੀ ਤੁਹਾਡਾ?
ਮੇਰਾ ਨਾਮ ਸੁਰਿੰਦਰ ਕੌਰ ਆ।
ਸਿੰਦਰ ਜੀ, ਕੀ ਕਰਨ ਜਾ ਰਹੇ ਸੀ ਅੱਜ ਜਿਹੜਾ
ਮੇਰੇ ਪਿਓ ਦਾ ਨਾਮ ਰਤਨ ਸਿੰਘ, ਇੱਕੋ ਮਿੰਟ, ਮੇਰੇ ਪਿਓ ਦਾ ਨਾਮ ਰਤਨ ਸਿੰਘ ਸੀ। ਜਿਹਦੇ ਨਾਲ ਸ਼ਾਦੀ ਹੋਣ ਜਾ ਰਹੀ, ਉਹ ਮੇਰੀ ਸਕੀ ਭਤੀਜੀ ਸੀ।
ਅੱਛਾ ਜੀ।
ਠੀਕ ਹੈ, ਮੇਰਾ ਬੇਟਾ ਬਿਮਾਰ ਸੀ, ਮੇਰੀ ਭਤੀਜੀ ਨੂੰ ਉਹਦੇ ਨਾਲ ਕੋਈ ਲਗਾਅ ਸੀ, ਉਹਨੇ ਆਪਣੀ ਮਰਜ਼ੀ ਨਾਲ ਕਿਹਾ ਵੀ ਮੈਂ ਸ਼ਾਦੀ ਕਰਨੀ ਆ।
ਕਿੰਨੀ ਉਮਰ ਸੀ ਭਤੀਜੀ ਦੀ?
ਭਤੀਜੀ ਨੂੰ 16ਵਾਂ ਸਾਲ ਹੈ।
16ਵਾਂ ਸਾਲ ਲੱਗਣਾ ਜੀ ਕਿ ਲੱਗ ਗਿਆ?
ਹਾਂਜੀ। ਹਾਂਜੀ।
ਦੋ ਲੱਗ ਗਏ ਕਿ ਲੱਗਣਾ?
ਹਾਂਜੀ। ਬਾਜੀ ਆ ਫਰਵਰੀ ਦੇ ਮਹੀਨੇ ਲੱਗੇ।
ਅੱਛਾ, ਲੱਗਦਾ ਕਿ ਅਸੀਂ ਗਲਤ ਕਰਨ ਜਾ ਰਹੇ ਸੀ।
ਕਿੰਨੇ ਚਿਰ ਤੋਂ ਤੁਹਾਡੇ ਕੋਲ ਰਹਿ ਰਹੇ?
ਹਾਂ, ਗਲਤ ਕਰਨ ਜਾ ਰਹੇ ਸੀ, ਪਰ ਹੁਣ ਐਸਾ ਨਹੀਂ ਕਰ, ਕੁਝ ਨਹੀਂ ਕਰਾਂਗੇ।
ਮੈਡਮ, ਕਿੰਨੇ ਚਿਰ ਤੋਂ ਤੁਹਾਡੇ ਕੋਲ ਲੜਕੀ ਰਹਿ ਰਹੀ?
ਮੇਰੇ ਕੋਲ ਭਾਜੀ ਹੋ ਗਿਆ ਉਹਨੂੰ 10 ਮਹੀਨੇ ਹੋ ਗਏ।
ਅੱਛਾ, ਮੌਕੇ ਤੇ ਤੁਹਾਡੇ ਕੋਲ ਪਹੁੰਚੇ ਆ, ਲੱਗਦਾ ਕਿ ਜੇਕਰ ਕੋਈ ਨਾ ਪਹੁੰਚਦਾ ਤੁਸੀਂ ਵਿਆਹ ਕਰ ਦੇਣਾ ਸੀ ਲੜਕੀ ਦਾ?
10 ਮਹੀਨੇ ਹੋ ਗਏ।
ਆਪਾਂ ਤਿਆਰੀ 'ਚ ਸੀ ਤੇ ਉਹਦੀ ਜ਼ਿੰਦਗੀ ਲੜਕੀ ਦੀ ਖਰਾਬ ਹੋਈ ਨਹੀਂ ਸੀ?
ਚਲੋ ਭਾਈ। ਹਾਂ, ਚਲੋ ਮੀਡੀਆ ਨੇ ਬਚਾ ਲਿਆ ਭਾਜੀ।
ਨਹੀਂ, ਮੀਡੀਆ ਨੇ ਨਹੀਂ ਬਚਾਇਆ ਜੀ, ਇੱਕ ਐਨਜੀਓ ਜਿਹੜੀ ਲਾਗੇ ਖੜੇ ਨੇ, ਉਹਨਾਂ ਨੇ ਬਚਾਇਆ, ਉਹਨਾਂ ਦਾ ਨਾਮ।
ਹਾਂ, ਚਲੋ ਠੀਕ।
ਮੀਡੀਆ ਨੇ ਤੇ ਸਾਰੇ ਨੇ ਬੁਲਾਇਆ, ਮੀਡੀਆ ਨੇ ਨਹੀਂ ਬਚਾਇਆ, ਮੀਡੀਆ ਨੇ ਬੁਲਾਇਆ ਵਾ। ਹਾਂ।
ਲੜਕੇ ਦੀ ਉਮਰ ਕਿੰਨੀ ਹੈਗੀ ਸੀ?
ਲੜਕੇ ਦੀ ਉਮਰ ਭਾਈ 19 19।
ਅੱਛਾ, ਲੜਕੇ ਨੂੰ ਹੋਇਆ ਕੀ ਸੀ ਜੀ? ਉੱਠ ਨਹੀਂ ਸਕਦਾ ਮੰਜੇ ਤੋਂ?
ਉਹਨਾਂ ਨੂੰ ਨਹੀਂ ਉੱਠ ਸਕਦਾ ਭਾਈ, ਯੰਗ ਮੈਨ ਸੀਗਾ ਤੇ ਸੱਟ ਲੱਗੀ ਇੱਥੇ ਬ੍ਰੇਨ ਤੇ।
ਅੱਛਾ।
ਹਾਂ, ਉਹਦੀਆਂ ਜੋ ਵੀ ਮਤਲਬ ਕਿ 19 ਮਾਰਚ ਦਾ ਉਹ ਤੋਂ ਬਾਅਦ ਇੱਥੇ 2 ਮਹੀਨੇ ਕੇ ਸਾਡਾ ਕੇਸ ਵੀ ਰਿਹਾ ਵਾ, ਅਪ੍ਰੈਲ ਮਹੀਨੇ ਚ ਉਹਨੂੰ ਸੱਟ ਲੱਗੀ 2 ਅਪ੍ਰੈਲ ਨੂੰ।
ਨਹੀਂ, ਮੰਜੇ ਤੋਂ ਉੱਠ ਕੇ ਚੱਲ ਕੇ ਆ ਸਕਦਾ, ਥਾਣੇ ਆਏਗਾ ਫਿਰ?
ਨਹੀਂ, ਥਾਣੇ ਨੇ ਉਹਨੂੰ ਫੜ ਕੇ ਲਿਆਉਣਾ ਪੈਂਦਾ ਭਾਈ।
ਫਿਰ ਇਹ ਗੱਲ ਕਹੋ ਨਾ, ਫਿਰ ਆ ਕਿਉਂ ਕਹਿੰਦੇ ਵੀ ਚੱਲ।
ਫਿਜ਼ੀਕਲ ਫਿਜ਼ੀਕਲ ਤੌਰ ਤੇ ਤੁਸੀਂ ਮੰਨਦੇ ਹੋ ਨਾ ਪ੍ਰੋਪਰ ਠੀਕ ਨਹੀਂ ਹੈ?
ਮੈਡੀਸਿਨ ਵਾਲਾ ਚੱਲਦੇ ਆ, ਹਾਂਜੀ। ਹਾਂਜੀ।
ਤਾਂ ਫਿਰ ਵੀ ਤੁਸੀਂ ਲੜਕੀ ਦੀ ਸ਼ਾਦੀ ਕਰ ਰਹੇ ਸੀ?
ਚਲੋ ਭਾਈ।
ਚਲੋ ਆਪਾਂ ਗਲਤੀ ਮੰਨਦੇ ਹਾਂ ਜੀ।
ਹਾਂਜੀ।
ਪੁਲਿਸ ਅਧਿਕਾਰੀਆਂ ਨੇ ਫਿਲਹਾਲ ਤੁਹਾਨੂੰ ਕੀ ਕਿਹਾ?
ਕੁਛ ਨਹੀਂ, ਉਹ ਕਹਿੰਦੇ ਕਿ ਸ਼ਾਦੀ ਤੁਸੀਂ ਨਹੀਂ ਕਰਨੀ। ਮੈਂ ਕਿਹਾ ਆਪਾਂ ਨਹੀਂ ਕਰਨੀ, ਗਲਤੀ ਹੋ ਗਈ ਸਾਡੇ ਕੋਲ ਬਸ।
ਜੀ।
ਕੁੜੀ ਦਾ ਵਿਆਹ ਹੋ ਚੱਲਿਆ।
ਉਹ ਸਰ ਉਹ ਹੋ ਗਿਆ, ਰੁਕ ਗਿਆ ਸਰ।
ਕੀ ਟੋਟਲ ਮੈਟਰ ਦੱਸ ਦਿਓ ਕੀ ਹੈਗਾ ਜੀ?
ਉਹ ਜਦੋਂ ਸਰ ਉਹਨਾਂ ਦੇ ਰਿਸ਼ਤੇਦਾਰ ਨੇ ਕਰਨ ਲੱਗੇ ਸੀ ਆਪ ਚ, ਭੂਆ ਮਾਮੇ ਦੇ ਮੁੰਡਾ ਸੀਗਾ, ਤੇ ਉਹ ਹੁਣ ਨਹੀਂ ਹੋਇਆ ਸਰ, ਉਹ ਰੁਕ ਗਿਆ ਜੀ। ਆਏ ਐਨਜੀਓ ਆਪਣਾ ਡੀਸੀ ਦਫ਼ਤਰੋਂ, ਐਨਜੀਓ ਵਾਲੇ ਸਰਕਾਰੀ, ਉਹਨਾਂ ਨੇ ਲਿਖਾ ਰਖੂ ਲਿਆ ਉਹਨਾਂ ਦਾ।
ਸਰ, ਤੁਸੀਂ ਮੌਕੇ ਤੇ ਗਏ ਸੀ, ਕਿੰਨੇ ਸਾਲ ਦੀ ਕੁੜੀ ਦੇ ਪ੍ਰੂਫ?
ਕੁੜੀ ਹੈਗੀ, ਪ੍ਰੂਫ ਮਿਲੇ ਨਹੀਂ। ਕੁੜੀ ਜਿਹੜੀ ਹੈ ਸਰ ਉਹ 15 16 ਸਾਲਾਂ ਦੀ ਹੈ, ਮੁੰਡਾ
ਹਾਂਜੀ।
ਮੁੰਡਾ ਜਿਹੜਾ 20 ਕੁ ਸਾਲਾਂ ਦਾ, ਮੁੰਡਾ ਹੈਂਡੀਕੈਪਡ ਆ, ਉਹ ਚੱਲਣ ਫਿਰਨ ਜੋਗਾ, ਉਤਨਾ ਭੂਆ ਮਾਮੇ ਦੀ ਕੁੜੀ ਬੱਚੇ ਆ।
ਰਿਸ਼ਤੇਦਾਰੀ 'ਚ ਹੀ ਵਿਆਹ ਕਰ ਰਹੇ?
ਹਾਂਜੀ, ਆਪਸ ਵਿੱਚ ਹੀ ਕਰਾ ਰਹੇ। ਭੂਆ ਕੁੜੀ ਦੀ, ਜਿਹੜਾ ਮੁੰਡਾ ਦੀ ਮਾਂ ਹੈ, ਉਹ ਭੂਆ ਲੱਗਦੀ ਕੁੜੀ ਦੀ। ਹਾਂਜੀ।
ਸਰ, ਤੁਸੀਂ ਮੌਕੇ ਤੇ ਗਏ, ਮੁੰਡੇ ਦੀ ਕੀ ਹਾਲਤ ਵੇਖੀ?
ਮੁੰਡਾ ਬਿਲਕੁਲ ਅਪਾਹਜ ਹੈ ਜੀ।
ਤੇ ਫਿਰ ਉਹਦੇ ਬਾਅਦ ਘੋੜੀ ਵੀ ਕੀਤੀ ਗਈ, ਗੱਡੀ ਵੀ ਤਿਆਰ ਕਰਾਈ ਗਈ ਸੀ।
ਉਹ ਤੇ ਚਾਵਾਂ ਨੂੰ ਕੀਤੀ ਸੀ ਉਹਨਾਂ ਦੇ, ਉਹ ਚਾਅ ਵਿੱਚ ਹੀ ਰਹਿ ਗਏ ਸਰ ਹੁਣ।
ਤੇ ਲੱਗਦਾ ਨਹੀਂ ਵੀ ਇਹ ਭੈਣ ਭਰਾਵਾਂ ਦਾ ਵਿਆਹ ਹੋ ਚੱਲਿਆ ਸੀ ਇਹ?
ਉਹ ਰੋਕਤਾ ਐਨਜੀਓ ਨੇ ਆਣ ਕੇ ਸਰ।
ਤੇ ਸਰ, ਕੀ ਕਾਰਵਾਈ ਮਹੀਨੇ ਪਹਿਲੇ ਵੀ ਇੱਕ ਕੁੜੀ ਦਾ ਵਿਆਹ ਕੀਤਾ ਸੀ?
ਕਾਰਵਾਈ ਐਨਜੀਓ ਲੈ ਗਈ ਜੀ ਉਹਨਾਂ ਦੀ, ਆਣ ਕੇ ਉਹਨਾਂ ਨੂੰ ਪੁੱਛ ਪਾਲ ਕਰਕੇ ਲੈ ਲਿਆ।